ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਬਾਬਾ ਦੀਪ ਸਿੰਘ ਨਗਰ ਗਲੀ ਨੰਬਰ 5 ਵਿਖੇ ਮਨਜੋਤ ਬਿਊਟੀ ਪਾਰਲਰ ਖੋਲ੍ਹਿਆ ਗਿਆ ਹੈ। ਤਾਂ ਇਸ ਮੌਕੇ ਤੇ ਅੱਜ ਸਾਡੀ ਸਮਾਜ ਸੇਵਿਕਾ ਮੈਡਮ ਹਰਮਨ ਸ਼ਰਮਾ ਜੀ ਇਸ ਬਿਊਟੀ ਪਾਰਲਰ ਦਾ ਉਦਘਾਟਨ ਕਰਨ ਆਏ ਨੇ, ਕਿਉਂਕਿ ਇਸ ਬਿਊਟੀ ਪਾਰਲਰ 'ਚ ਮੈਡਮ ਸਰਬਜੀਤ ਨੌਜਵਾਨ ਕੁੜੀਆਂ ਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਦੇਣਗੇ। ਇਸ ਦੇ ਨਾਲ ਹੀ ਸਿਲਾਈ ਕਢਾਈ ਸੈਂਟਰ ਵੀ ਇਹਨਾਂ ਨੇ ਇੱਥੇ ਰੱਖਿਆ ਹੈ, ਜਿਹਦੇ ਵਿੱਚ ਕੁੜੀਆਂ ਸਿੱਖ ਕੇ ਆਪਣੇ ਪੈਰਾਂ ਤੇ ਖੜੀਆਂ ਹੋ ਸਕਣਗੀਆਂ। ਜੋਗੇਸ਼ ਬਾਂਸਲ ਜੀ, ਪ੍ਰਦੀਪ ਜੀ, ਮੋਨੂ ਜੀ ਅੱਜ ਇੱਥੇ ਪਹੁੰਚੇ ਨੇ। ਤਾਂ ਮੈਡਮ ਹਰਮਨ ਸ਼ਰਮਾ ਜੀ ਆਪਣੇ ਕਰ ਕਮਲਾਂ ਨਾਲ ਇਸ ਬਿਊਟੀ ਪਾਰਲਰ ਦਾ ਉਦਘਾਟਨ ਕਰ ਰਹੇ ਨੇ। ਸੋ ਸਾਡੀ ਸਾਰੀ ਟੀਮ ਵੱਲੋਂ, ਚੈਨਲ ਵੱਲੋਂ ਅਸੀਂ ਮੈਡਮ ਸਰਬਜੀਤ ਨੂੰ ਵਧਾਈਆਂ ਦਿੰਦੇ ਹਾਂ। ਤਾਂ ਗੱਲ ਕਰਾਂਗੇ ਅੱਜ ਦੇ ਮੁੱਖ ਮਹਿਮਾਨ ਮੈਡਮ ਹਰਮਨ ਜੀ, ਕੀ ਕਹਿਣਾ ਚਾਹੋਗੇ ਸਰ?
ਨਮਸਤੇ, ਮੈਂ ਹਰਮਨ, ਸਮਾਜ ਸੇਵਿਕਾ। ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਇੱਦਾਂ ਭੈਣਾਂ, ਇਹ ਸਰਬਜੀਤ ਜੀ ਸਾਡੇ ਨਾਲ ਬਹੁਤ ਟਾਈਮ ਤੋਂ ਜੁੜੇ ਹੋਏ ਆ, ਮੇਰੀ ਸੰਸਥਾ ਨਾਲ ਵੀ ਜੁੜੇ ਹੋਏ ਹੈਗੇ, ਐਜ਼ ਆ ਵੀ ਅਸੀਂ ਫਰੈਂਡ ਹੈਗੇ ਆ। ਅੱਜ ਇਹਨਾਂ ਨੇ ਆਪਦਾ ਬੁਟੀਕ ਤੇ ਬਿਊਟੀਸ਼ਨ ਦਾ ਕੰਮ ਕੀਤਾ ਹੈਗਾ, ਕੋਰਸ ਖੋਲ੍ਹਿਆ ਹੈਗਾ ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਵੀ ਇਹਨਾਂ ਨੇ ਆਪਦੇ ਪੈਰਾਂ ਤੇ ਖੜੇ ਹੋ ਕੇ, ਦੇਖੋ, ਸਿੱਖ ਕੇ ਆਪਦੇ ਪੈਰਾਂ ਤੇ ਖੜੇ ਹੋ ਕੇ ਦੂਜੇ ਕੁੜੀਆਂ ਨੂੰ ਸਿਖਲਾਈ ਵੀ ਦਿੰਦੇ ਹੈਗੇ ਆ ਤੇ ਸਾਨੂੰ ਬੜੀ ਖੁਸ਼ੀ ਹੈ। ਅੱਜ ਇਹਨਾਂ ਨੂੰ ਮਿਲ ਕੇ ਵੀ ਸਾਨੂੰ ਬਹੁਤ ਚੰਗਾ ਲੱਗਿਆ।
ਮੈਡਮ, ਕੀ ਕਹੋਗੇ?
ਧੰਨਵਾਦ। ਮੈਂ ਕੋਸ਼ਿਸ਼ ਕਰੂੰਗੀ ਵੀ ਦੂਜੇ ਕੁੜੀਆਂ ਨੂੰ ਸਿਖਾਉਣ ਦੀ, ਬੁਟੀਕ ਹੈ ਤੇ ਪਾਰਲਰ ਹੈ, ਵੱਧ ਤੋਂ ਵੱਧ ਕੋਸ਼ਿਸ਼ ਕਰੂੰਗੀ ਗਰੀਬ ਤੋਂ ਗਰੀਬ ਕੁੜੀਆਂ ਨੂੰ ਵੀ ਸਿਖਾਉਣ ਦੀ।
ਜਿਹੜਾ ਤੁਸੀਂ ਪਾਰਲਰ ਖੋਲ੍ਹਿਆ, ਕੀ ਬਾਜ਼ਾਰ ਨਾਲੋਂ ਰੇਟ ਘੱਟ ਹੈ?
ਹਾਂਜੀ, ਬਾਜ਼ਾਰ ਨਾਲੋਂ ਬਹੁਤ ਘੱਟ ਹੈ ਜੀ ਰੇਟ ਆਪਣਾ, ਸਿਲਾਈ ਦਾ ਵੀ ਘੱਟ ਹੈ।
ਕੀ ਕੀ ਫੈਸਿਲਿਟੀਜ਼ ਦੇ ਰਹੇ ਹੋ ਤੁਸੀਂ ਇੱਥੇ?
ਆਪਣਾ ਬੁਟੀਕ ਹੈ ਜੀ, ਸਿਲਾਈ, ਕਢਾਈ ਤੇ ਪਾਰਲਰ ਦਾ ਕੰਮ ਸਿਖਾਉਣ ਦਾ ਵੀ ਹੈ ਜੀ ਤੇ ਕੁੜੀਆਂ ਨੂੰ ਤਿਆਰ ਕਰਨ ਦਾ ਵੀ ਹੈ, ਬਾਜ਼ਾਰ ਨਾਲੋਂ ਘੱਟ ਰੇਟ ਤੇ।
ਤੁਹਾਨੂੰ ਕੰਮ ਕਰਦਿਆਂ ਨੂੰ ਕਿੰਨੇ ਸਾਲ ਹੋ ਗਏ?
ਮੈਂ 2013 ਦੀ ਕਰ ਰਹੀ ਹਾਂ।
ਤੇ ਹੁਣ ਤੱਕ ਕਿੰਨੀਆਂ ਕੁੜੀਆਂ ਨੂੰ ਤੁਸੀਂ ਤਿਆਰ ਕੀਤਾ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਹੈ?
ਟ੍ਰੇਨਿੰਗ ਤਾਂ 20-25 ਨੂੰ ਦਿੱਤੀ ਹੈ ਜੀ ਤੇ ਤਿਆਰ ਬਥੇਰੀਆਂ ਕੀਤੀਆਂ ਨੇ, ਅਣਗਿਣਤ, ਕੁਝ ਕਹਿ ਨਹੀਂ ਸਕਦੀ।